ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਾਮਯਾਬ ਵਿਅਕਤੀ ਕੌਣ ਹੁੰਦਾ। ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ ਕਿ ਕਾਮਯਾਬ ਬੰਦਾ ਕੌਣ ਹੁੰਦਾ, ਤਾਂ ਹਰੇਕ ਦੇ ਦਿਮਾਗ ਵਿੱਚ ਇੱਕ ਹੀ ਗੱਲ ਆਉਂਦੀ ਆ ਕਿ ਜਿਸ ਕੋਲ ਪੈਸਾ ਜ਼ਿਆਦਾ ਹੁੰਦਾ, ਉਹ ਕਾਮਯਾਬ ਹੁੰਦਾ। ਕੀ ਅਮੀਰ ਬੰਦਾ ਹੀ ਕਾਮਯਾਬ ਹੁੰਦਾ? ਮੇਰੇ ਖਿਆਲ ਵਿੱਚ ਨਹੀਂ। ਤੁਹਾਡੀ ਇਸ ਬਾਰੇ ਕੀ ਰਾਏ ਆ ਕਿ ਕਾਮਯਾਬ ਵਿਅਕਤੀ ਕੌਣ ਹੁੰਦਾ? ਇਕੱਲਾ ਪੈਸੇ ਵਾਲਾ ਵਿਅਕਤੀ ਕਾਮਯਾਬ ਨਹੀਂ ਹੁੰਦਾ। ਕਾਮਯਾਬ ਵਿਅਕਤੀ ਵਿੱਚ ਹੋਰ ਕੁਆਲਿਟੀਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ। ਇਸ ਲਈ ਆਓ ਆਪਾਂ ਅੱਜ ਗੱਲ ਕਰਦੇ ਹਾਂ ਕਿ ਕੌਣ-ਕੌਣ ਕਾਮਯਾਬ ਹੁੰਦਾ ਤੇ ਕਿਹੜਾ ਵਿਅਕਤੀ ਅਸਲੀ ਕਾਮਯਾਬ ਹੁੰਦਾ। ਨੰਬਰ 1, ਸ਼ਾਂਤ ਹੋਣਾ ਚਾਹੀਦਾ, ਉਸ ਨੂੰ ਸਕੂਨ ਹੋਣਾ ਚਾਹੀਦਾ। ਕਾਮਯਾਬ ਵਿਅਕਤੀ ਹਮੇਸ਼ਾ ਸ਼ਾਂਤ ਸੁਭਾਅ ਦਾ ਹੋਣਾ ਚਾਹੀਦਾ, ਗੁੱਸੇਖੋਰ ਨਹੀਂ ਹੋਣਾ ਚਾਹੀਦਾ ਕਿ ਜੇਕਰ ਉਸ ਨੂੰ ਕੋਈ ਕੁਝ ਕਹਿ ਵੀ ਦੇਵੇ ਤਾਂ ਉਹ ਮੁਸਕਰਾ ਕੇ ਟਾਲ ਦੇਵੇ। ਉਸ ਦਾ ਸੁਭਾਅ ਸ਼ਾਂਤੀ ਵਾਲਾ ਹੋਣਾ ਚਾਹੀਦਾ। ਤੇ ਸਭ ਤੋਂ ਮੇਨ ਗੱਲ ਤੇ ਇਹ ਕਿ ਉਸ ਨੂੰ ਆਪਣੇ ਗੁੱਸੇ 'ਤੇ ਕਾਬੂ ਪਾਉਣਾ ਆਉਣਾ ਚਾਹੀਦਾ। ਇਹ ਨਹੀਂ ਕਿ ਉਸ ਦਾ ਸੁਭਾਅ ਚਿੜਚਿੜਾ ਹੋਵੇ ਜਾਂ ਗੁੱਸੇਖੋਰ ਹੋਵੇ। ਕਾਮਯਾਬ ਵਿਅਕਤੀ ਵਿੱਚ ਸੰਤੁਸ਼ਟੀ ਹੋਣੀ ਚਾਹੀਦੀ ਆ। ਨੰਬਰ 2, ਹਮੇਸ਼ਾ ਹੀ ਵਿਅਕਤੀ ਕਦੇ ਸੰਤੁਸ਼ਟ ਨਹੀਂ ਹੁੰਦਾ। ਉਸ ਦੀ ਅੱਗੇ ਵਧਣ ਤੇ ਹੋਰ ਤੇ ਹੋਰ ਲਾਲਸਾ ਵੱਧਦੀ ਹੀ ਜਾਂਦੀ ਆ। ਮੈਂ ਇਹ ਨਹੀਂ ਕਹਿੰਦੀ ਕਿ ਵਿਅਕਤੀ ਨੂੰ ਤਰੱਕੀ ਨਹੀਂ ਕਰਨੀ ਚਾਹੀਦੀ ਜਾਂ ਕੁਛ ਹੋਰ ਵੱਡਾ ਪਾਉਣ ਦੀ ਚਾਹਤ ਨਹੀਂ ਰੱਖਣੀ ਚਾਹੀਦੀ, ਜ਼ਰੂਰ ਰੱਖਣੀ ਚਾਹੀਦੀ ਆ, ਪਰ ਜੋ ਅੱਜ ਤੁਹਾਡੇ ਕੋਲ ਹੈ ਉਸ ਦਾ ਸ਼ੁਕਰਾਨਾ ਵੀ ਪਰਮਾਤਮਾ ਅੱਗੇ ਜ਼ਰੂਰ ਕਰਨਾ ਚਾਹੀਦਾ ਆ ਕਿ ਪਰਮਾਤਮਾ, ਜੋ ਅੱਜ ਮੇਰੇ ਕੋਲ ਆ, ਤੇਰਾ ਲੱਖ ਲੱਖ ਸ਼ੁਕਰ ਆ। ਇਸ ਤਰ੍ਹਾਂ ਪਰਮਾਤਮਾ ਦਾ ਸ਼ੁਕਰਾਨਾ ਵੀ ਜ਼ਰੂਰ ਕਰਨਾ ਚਾਹੀਦਾ। ਤੇ ਕਈ ਵਾਰ ਵਿਅਕਤੀ ਨੂੰ ਆਪਣੀ ਕਾਮਯਾਬੀ ਨੂੰ ਸਮਝਣਾ ਹੀ ਨਹੀਂ ਆਉਂਦਾ ਕਿ ਮੈਂ ਕਾਮਯਾਬ ਹੋ ਰਿਹਾ ਕਿ ਨਹੀਂ ਹੋ ਰਿਹਾ। ਜੇਕਰ ਤੁਸੀਂ ਪਿੱਛੇ ਵੱਲ ਝਾਤ ਮਾਰੋ 6-7 ਸਾਲ ਪਹਿਲਾਂ ਵੱਲ, ਤਾਂ ਜੇਕਰ ਉਦੋਂ ਤੁਸੀਂ 15,000 ਕਮਾਉਂਦੇ ਸੀ ਤਾਂ ਅੱਜ 40,000 ਕਮਾ ਰਹੇ ਹੋ, ਤਾਂ ਫਿਰ ਕਾਮਯਾਬ ਤਾਂ ਤੁਸੀਂ ਹੋ ਰਹੇ ਹੋ। ਤੇ ਜੇਕਰ ਇਸ ਤਰ੍ਹਾਂ ਨਹੀਂ ਹੋ ਰਿਹਾ ਤਾਂ ਫਿਰ ਕੁਛ ਨਵਾਂ ਕਰਨ ਦੀ ਲੋੜ ਆ, ਫਿਰ ਸੰਘਰਸ਼ ਕਰਨ ਦੀ ਲੋੜ ਆ। ਸੰਘਰਸ਼ ਤਾਂ ਵੈਸੇ ਵੀ ਕਰਦੇ ਰਹਿਣਾ ਚਾਹੀਦਾ, ਫਿਰ ਤੁਹਾਨੂੰ ਕੁਝ ਨਵਾਂ ਕਰਨ ਬਾਰੇ ਸੋਚਣ ਦੀ ਲੋੜ ਆ। ਤੇ ਜੇਕਰ ਤੁਸੀਂ ਅੱਗੇ ਨਾਲੋਂ ਵੱਧ ਕਮਾ ਰਹੇ ਹੋ ਜਾਂ ਅੱਗੇ ਤੁਸੀਂ 15 ਕਮਾਉਂਦੇ ਸੀ ਤਾਂ ਹੁਣ 40,000 ਕਮਾ ਰਹੇ ਹੋ, ਤਾਂ ਫਿਰ ਤਾਂ ਇਸ 40 ਵਿੱਚੋਂ ਸੰਤੁਸ਼ਟੀ ਲੱਭਣੀ ਚਾਹੀਦੀ ਆ। ਫਿਰ ਤੁਸੀਂ ਇਹ ਨਾ ਸੋਚੋ ਕਿ ਮੈਂ 40,000 ਨਹੀਂ 40 ਲੱਖ ਕਮਾਵਾਂ, ਜੇ ਮੈਂ ਨਹੀਂ ਕਮਾ ਰਿਹਾ ਤਾਂ ਮੈਂ ਕਾਮਯਾਬ ਨਹੀਂ ਆ। ਇਹ ਤਾਂ ਫਿਰ ਗਲਤ ਗੱਲ ਆ। ਫਿਰ ਤੁਸੀਂ ਆਪਣੀ ਉਸ 40,000 ਵਿੱਚੋਂ ਹੀ ਸੰਤੁਸ਼ਟੀ ਲੱਭੋ। ਤੇ ਹਾਂ, ਅੱਗੇ ਵਧਣ ਦੀ ਕੋਸ਼ਿਸ਼ ਜ਼ਰੂਰ ਕਰਦੇ ਰਹਿਣਾ ਚਾਹੀਦਾ ਆ, ਪਰ ਨਾਲ ਸ਼ਾਂਤੀ ਤੇ ਸਕੂਨ ਵੀ ਹੋਣਾ ਬਹੁਤ ਜ਼ਰੂਰੀ ਆ। ਨੰਬਰ 3, ਖੁਸ਼ੀ।
ਕਾਮਯਾਬ ਬੰਦਾ ਦੂਜਿਆਂ ਦੀ ਮਦਦ ਕਰਕੇ ਖੁਸ਼ ਹੁੰਦਾ। ਅਸਲੀ ਕਾਮਯਾਬ ਮਾੜੇ ਬੰਦੇ ਦੀ ਹੈਲਪ ਕਰਕੇ ਤੇ ਫਿਰ ਖੁਸ਼ ਹੁੰਦਾ, ਦੂਜਿਆਂ ਨੂੰ ਖੁਸ਼ ਕਰਕੇ ਖੁਸ਼ ਹੁੰਦਾ। ਤੇ ਜੇਕਰ ਉਸ ਦਾ ਪਰਿਵਾਰ ਹੀ ਉਸ ਤੋਂ ਖੁਸ਼ ਨਹੀਂ, ਉਸ ਕੋਲ ਪੈਸਾ ਬਹੁਤ ਆ, ਉਸ ਦੇ ਰਿਸ਼ਤੇ ਹੀ ਉਸ ਤੋਂ ਖੁਸ਼ ਨਹੀਂ, ਤਾਂ ਫਿਰ ਉਹ ਕਾਹਦਾ ਕਾਮਯਾਬ ਆ? ਇਕੱਲੇ ਪੈਸੇ ਨਾਲ ਤਾਂ ਕਾਮਯਾਬੀ ਨਹੀਂ ਲਈ ਜਾ ਸਕਦੀ। ਕਾਮਯਾਬ ਹੋਣ ਲਈ ਪਰਿਵਾਰ ਦਾ ਖੁਸ਼ ਹੋਣਾ ਵੀ ਜ਼ਰੂਰੀ ਆ, ਰਿਸ਼ਤਿਆਂ ਦਾ ਖੁਸ਼ ਹੋਣਾ ਵੀ ਜ਼ਰੂਰੀ ਹੁੰਦਾ ਆ। ਇਕੱਲਾ ਪੈਸੇ ਨਾਲ ਹੀ ਵਿਅਕਤੀ ਕਾਮਯਾਬ ਨਹੀਂ ਹੁੰਦਾ। ਜੇਕਰ ਮਨ ਨੂੰ ਸਕੂਨ ਆ, ਸੁਭਾਅ ਸ਼ਾਂਤੀ ਵਾਲਾ ਵਾ, ਤਾਂ ਵਿਅਕਤੀ ਖੁਸ਼ ਆ, ਪਰਿਵਾਰ ਖੁਸ਼ ਆ, ਤਾਂ ਫਿਰ ਵਿਅਕਤੀ ਕਾਮਯਾਬ ਜ਼ਰੂਰ ਹੁੰਦਾ ਵਾ। ਨੰਬਰ 4, ਇੱਜ਼ਤ। ਸਭ ਤੋਂ ਵੱਡੀ ਕਾਮਯਾਬੀ ਇੱਜ਼ਤ ਕਮਾਉਣਾ ਆ। ਇਹ ਨਹੀਂ ਕਿ ਤੁਹਾਡੇ ਕੋਲ ਪੈਸਾ ਬਹੁਤ ਆ, ਪਰ ਲੋਕ ਤੁਹਾਡੀ ਇੱਜ਼ਤ ਨਹੀਂ ਕਰਦੇ, ਤੁਹਾਨੂੰ ਬੁਰਾ ਭਲਾ ਬੋਲਦੇ ਨੇ, ਤੁਹਾਨੂੰ ਗਾਲਾਂ ਕੱਢਦੇ ਨੇ, ਤਾਂ ਫਿਰ ਇਕੱਲੀ ਪੈਸੇ ਨਾਲ ਕਾਹਦੀ ਕਾਮਯਾਬੀ? ਇੱਜ਼ਤ ਕਮਾਉਣੀ ਪੈਸੇ ਕਮਾਉਣ ਨਾਲੋਂ ਜ਼ਿਆਦਾ ਔਖੀ ਆ। ਜੇਕਰ ਤੁਹਾਡੀ ਚਾਰ ਬੰਦੇ ਇੱਜ਼ਤ ਕਰਦੇ ਨੇ, ਰਿਸਪੈਕਟ ਕਰਦੇ ਨੇ, ਫਿਰ ਤਾਂ ਤੁਸੀਂ ਕਾਮਯਾਬ ਹੋ। ਇਸ ਲਈ ਪੈਸੇ ਦੇ ਨਾਲ ਨਾਲ ਇੱਜ਼ਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ। ਜੇਕਰ ਤੁਸੀਂ ਇੱਜ਼ਤ ਕਰਦੇ ਹੋ, ਤੁਹਾਡੀ ਇੱਜ਼ਤ ਕੀਤੀ ਜਾਂਦੀ ਆ, ਫਿਰ ਤੁਸੀਂ ਸਕਸੈਸ ਮੈਨ ਹੋ, ਫਿਰ ਤੁਸੀਂ ਕਾਮਯਾਬ ਹੋ। ਪੈਸਾ ਹੋਣਾ ਵੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੁੰਦਾ। ਪੈਸੇ ਬਿਨਾਂ ਵੀ ਜ਼ਿੰਦਗੀ ਅਧੂਰੀ ਆ, ਪਰ ਇੱਜ਼ਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ। ਪੈਸਾ ਕਮਾਉਣਾ ਭਾਵੇਂ ਸੌਖਾ ਹੋਵੇ, ਪਰ ਇੱਜ਼ਤ ਕਮਾਉਣੀ ਬਹੁਤ ਔਖੀ ਆ। ਇਸ ਲਈ ਕਾਮਯਾਬ ਵਿਅਕਤੀ ਦੀ ਇੱਜ਼ਤ ਵੀ ਹੋਣੀ ਚਾਹੀਦੀ ਅਤੇ ਉਸ ਨੂੰ ਦੂਜਿਆਂ ਦੀ ਇੱਜ਼ਤ ਕਰਨੀ ਵੀ ਆਉਣੀ ਚਾਹੀਦੀ ਆ। ਇਸ ਲਈ ਪੈਸੇ ਦੇ ਨਾਲ ਨਾਲ ਇਹ ਗੁਣ ਵੀ ਵਿਅਕਤੀ ਵਿੱਚ ਜ਼ਰੂਰ ਹੋਣੇ ਚਾਹੀਦੇ ਨੇ। ਜੇਕਰ ਹਨ ਤਾਂ ਫਿਰ ਵਿਅਕਤੀ ਕਾਮਯਾਬ ਵਿਅਕਤੀ ਹੈ। ਇਸ ਨੂੰ ਹੀ ਅਸਲ ਕਾਮਯਾਬ ਕਹਾਂਗੇ, ਜਿਸ ਵਿੱਚ ਪੈਸੇ ਦੇ ਨਾਲ ਨਾਲ ਇਹ ਸਾਰੇ ਗੁਣ ਵੀ ਹਨ।